ਅਲਸੀ ਦੇ ਦਾਣਿਆਂ ਦਾ ਤਪਿਆ ਹੋਇਆ ਸਵਾਦ ਖਜੂਰ ਦੀ ਕੁਦਰਤੀ ਮਿਠਾਸ ਨਾਲ ਮਿਲ ਕੇ ਬਣਾ ਦਿੰਦਾ ਹੈ ਇੱਕ ਪੂਰਨ ਤੇ ਸਿਹਤਮੰਦ ਲੱਡੂ। ਨਾ ਚੀਨੀ, ਨਾ ਗੁੜ, ਸਿਰਫ ਕੁਦਰਤੀ energy। ਅਲਸੀ ਤੇ ਖਜੂਰ ਦੇ ਲੱਡੂ, ਸਿਹਤ ਤੇ ਸਵਾਦ ਦਾ ਪੂਰਾ ਪੈਕੇਜ। Hardeep di Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਾਤਰ ਕੁਝ ਹੀ ਮਿੰਟਾਂ ਵਿੱਚ ਬਣਨ ਵਾਲੇ ਲੱਡੂ। ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਕ ਪੈਕੇਟ ਖਜੂਰ ਦਾ ਲੈ ਲਿਆ ਹੈਗਾ ਤੇ ਇਹਨੂੰ ਬਰੀਕ ਬਰੀਕ ਕੱਟ ਲਿਆ ਹੈ। ਨਾਲ 200 ਗ੍ਰਾਮ ਅਲਸੀ, ਇੱਕ ਕੋਲੀ ਮਖਾਣਿਆਂ ਦੀ, ਥੋੜੀ ਜਿਹੀ ਗੂੰਦ ਤੇ ਬਰੀਕ ਬਰੀਕ ਕੱਟ ਕੇ ਮੈਂ ਬਦਾਮ ਲੈ ਲਿਆ, ਖੋਪਾ, ਦਾਖਾਂ, 4-5 ਭੰਨ ਤੇ ਮਗਜ਼ ਲੈ ਲਿਆ ਤੇ 4-5 ਅਖਰੋਟ ਕੱਟ ਲਏ ਹਨ ਤੇ ਨਾਲ ਆਪਾਂ ਲਵਾਂਗੇ ਥੋੜੀ ਜਿਹੀ ਸੁੰਡ। ਇਹ ਸਾਰੀਆਂ ਚੀਜ਼ਾਂ ਸਰੀਰ ਨੂੰ ਤਾਕਤ ਦੇਣ ਵਾਲੀਆਂ ਹਨ ਤੇ ਸਰਦੀ ਤੋਂ ਬਚਾ ਕੇ ਰੱਖਣ ਵਾਲੀਆਂ ਹਨ। ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਇੱਕ ਚਮਚ ਘਿਓ ਦਾ ਪਾ ਲਵਾਂਗੇ। ਤਕਰੀਬਨ ਆਪਣਾ ਅੱਧੀ ਕੁ ਕੌਲੀ ਘਿਓ ਦੀ ਲੱਗੇਗੀ। ਦੇਸੀ ਘਿਓ ਹੀ ਆਪਾਂ ਇਹਦੇ ਵਿੱਚ ਵਰਤਣਾ ਹੈ, ਕਿਉਂਕਿ ਆਪਾਂ ਤਾਕਤ ਵਾਲੇ ਲੱਡੂ ਬਣਾਉਣੇ ਆ ਤੇ ਕੋਈ ਵੀ ਚੀਜ਼ ਆਪਾਂ ਤਾਕਤ ਦੀ ਬਣਾਉਣੀ ਹੈ ਤਾਂ ਆਪਾਂ ਦੇਸੀ ਘਿਓ ਦੀ ਹੀ ਵਰਤੋਂ ਕਰਨੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਗੂੰਦ। ਗੂੰਦ ਨੂੰ ਆਪਾਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਜਿਵੇਂ ਜਿਵੇਂ ਇਹ ਗਰਮ ਹੁੰਦੀ ਜਾਊਗੀ ਤੇ ਇਹਦੀਆਂ ਖਿੱਲਾਂ ਬਣਨੀਆਂ ਸਟਾਰਟ ਹੋ ਜਾਣਗੀਆਂ। ਜਦੋਂ ਸਾਰੀ ਗੂੰਦ ਦੀਆਂ ਖਿੱਲਾਂ ਬਣ ਗਈਆਂ ਤਾਂ it means ਆਪਣੀ ਜਿਹੜੀ ਇਹ ਗੂੰਦ ਹੈ ਚੰਗੀ ਤਰ੍ਹਾਂ ਭੁੱਜ ਚੁੱਕੀ ਹੈ ਤੇ ਇਹਦੀਆਂ ਖਿੱਲਾਂ ਬਣ ਗਈਆਂ। ਤਾਂ ਆਪਾਂ ਹੁਣ ਇਹਨੂੰ ਸਾਰੀ ਨੂੰ ਬਾਹਰ ਕੱਢ ਲਵਾਂਗੇ। ਇਸ ਤਰ੍ਹਾਂ ਜਿਹੜਾ ਗੂੰਦ ਦਾ ਜਿਹੜਾ ਸਵਾਦ ਹੈ ਉਹ ਬਹੁਤ ਹੀ ਵਧੀਆ ਹੋ ਜਾਂਦਾ ਹੈ ਤੇ ਇਹਦਾ ਜਿਹੜਾ ਕਿਰਚਣ ਕਿਰਚਣ ਜਿਹੀ ਹੁੰਦੀ ਹੈ ਦੰਦਾਂ ਨਾਲ, ਉਹ ਹੋਣੀ ਬੰਦ ਹੋ ਜਾਂਦੀ ਹੈ। ਕਈ ਕੀ ਕਰਦੇ ਹੈ ਕਿ ਸਿੱਧੀ ਗੂੰਦ ਨੂੰ ਪੀਸ ਕੇ ਪਾ ਦਿੰਦੇ ਆ ਤੇ ਉਹ ਫਿਰ ਆਪਣੇ ਦੰਦਾਂ ਨੂੰ ਵੀ ਲੱਗਦੀ ਹੈ ਤੇ ਕਿਰਚ ਕਿਰਚ ਦੀ ਆਵਾਜ਼ ਵੀ ਆਉਂਦੀ ਹੈ। ਕਦੇ ਵੀ ਗੂੰਦ ਨੂੰ ਪਾਣਾ ਤਾਂ ਤੁਸੀਂ ਇਸ ਤਰ੍ਹਾਂ ਹੀ ਖਿੱਲ ਬਣਾ ਕੇ ਹੀ ਪਾਣਾ। ਤੇ ਹੁਣ ਆਪਾਂ ਜਿਹੜੇ ਮਖਾਣੇ ਹੈਗੇ ਆ ਉਹ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਰੋਸਟ ਕਰ ਲਏ ਹਨ, ਕੁਰਕੁਰੇ ਹੋ ਗਏ ਹਨ। ਤਾਂ ਹੁਣ ਇਹਨਾਂ ਨੂੰ ਵੀ ਆਪਾਂ ਕੱਢ ਲਵਾਂਗੇ। ਹੁਣ ਆਪਾਂ ਦੁਬਾਰਾ ਇੱਕ ਚਮਚ ਘਿਓ ਦਾ ਪਾਵਾਂਗੇ। ਤਾਂ ਹੁਣ ਜਿਹੜੇ ਆਪਣੇ ਡਰਾਈ ਫਰੂਟ ਹਨ, ਜਿਵੇਂ ਕਿ ਬਦਾਮ ਤੇ ਮਗਜ਼, ਅਖਰੋਟ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਥੋੜਾ ਜਿਹਾ ਘਿਓ ਦੇ ਵਿੱਚ ਰੋਸਟ ਕਰ ਲਵਾਂਗੇ।
ਇਸ ਤਰ੍ਹਾਂ ਪਕਾਉਣ ਨਾਲ ਆਪਣੀਆਂ ਜਿਹੜੀਆਂ ਇਹ ਚੀਜ਼ਾਂ ਹਨ, ਇਹਨਾਂ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ ਤੇ ਕੱਚਾਪਨ ਖਤਮ ਹੋ ਜਾਂਦਾ ਹੈ। ਹੁਣ ਆਪਾਂ ਜਿਹੜਾ ਆਪਣਾ ਖੋਪਾ ਸੀ ਤੇ ਦਾਖਾਂ ਸੀ, ਇਹਨਾਂ ਨੂੰ ਹਲਕਾ ਜਿਹਾ ਇਹਦੇ ਵਿੱਚ ਰੋਸਟ ਕਰ ਲੈਂਦੇ ਹਾਂ। ਵੈਸੇ ਤਾਂ ਜੇ ਤੁਸੀਂ ਨਹੀਂ ਵੀ ਕਰਨਾ ਚਾਹੁੰਦੇ, ਸਕਿਪ ਕਰ ਸਕਦੇ ਹੋ, ਕਿਉਂਕਿ ਖੋਪੇ ਵਿੱਚ ਤਾਂ ਖੁਦ ਹੀ ਤੇਲ ਹੁੰਦਾ ਹੈ, ਤਾਂ ਇੰਨੀ ਜ਼ਰੂਰਤ ਵੀ ਨਹੀਂ ਹੁੰਦੀ। ਬਸ ਮੈਂ ਹਲਕਾ ਜਿਹਾ ਇਹਨੂੰ ਰੋਸਟ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਲਸੀ। ਅਲਸੀ ਮੈਂ 200 ਗ੍ਰਾਮ ਲਈ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ 4-5 ਮਿੰਟ ਲਈ ਪਕਾਵਾਂਗੇ। ਜਿਵੇਂ ਹੀ ਅਲਸੀ ਦੇ ਜਿਹੜੇ ਬੀਜ ਆ ਚਟਕਣ ਲੱਗ ਜਾਣਗੇ, ਉਛਲਣ ਲੱਗ ਜਾਣਗੇ, ਕੁੱਦਣ ਲੱਗ ਜਾਣਗੇ, ਤਾਂ ਸਮਝ ਲਈਓ ਕਿ ਆਪਣੀ ਜਿਹੜੀ ਅਲਸੀ ਹੈ ਉਹ ਬਣ ਚੁੱਕੀ ਹੈ। ਤੇ ਆਪਾਂ ਦੇਖੋ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਰੋਸਟ ਕਰ ਲਈਆਂ ਹਨ। ਹੁਣ ਆਪਾਂ ਗੂੰਦ ਤੇ ਮਖਾਣਿਆਂ ਨੂੰ ਮਿਕਸੀ ਵਿੱਚ ਦਰਦਰਾ ਜਿਹਾ ਪੀਸਾਂਗੇ। ਬਿਲਕੁਲ ਇਹਨਾਂ ਦਾ ਪੇਸਟ ਨਹੀਂ ਬਣਾਉਣਾ, ਆਪਾਂ ਸਿਰਫ ਦਰਦਰਾ ਪੀਸਣਾ ਹੈ। ਇਹ ਸਾਰੀਆਂ ਚੀਜ਼ਾਂ ਆਪਣੇ ਸਰੀਰ ਨੂੰ ਤਾਕਤ ਦੇਣ ਵਾਲੀਆਂ ਹਨ ਤੇ ਠੰਡ ਤੋਂ ਬਚਾ ਕੇ ਰੱਖਣ ਵਾਲੀਆਂ ਹਨ। ਲਓ ਜੀ, ਆਪਣੀ ਜਿਹੜੀ ਹੈਗੀ ਇਹ ਚੰਗੀ ਤਰ੍ਹਾਂ ਪੀਸੇ ਜਾ ਚੁੱਕੇ ਹਨ ਦਰਦਰੇ। ਤੇ ਹੁਣ ਆਪਾਂ ਇਹਦੇ ਵਿੱਚ ਅਲਸੀ ਨੂੰ ਵੀ ਇਸੇ ਤਰ੍ਹਾਂ ਹਲਕਾ ਜਿਹਾ ਪੀਸ ਲਵਾਂਗੇ। ਅਲਸੀ ਵੀ ਆਪਣੀ ਪੀਸੀ ਜਾ ਚੁੱਕੀ ਹੈ। ਹੁਣ ਆਪਾਂ ਲਾਸਟ ਦੇ ਵਿੱਚ ਕੜਾਹੀ ਦੇ ਵਿੱਚ 1 ਚਮਚ ਘਿਓ ਦਾ ਪਾਵਾਂਗੇ। ਤਾਂ ਹੁਣ ਆਪਾਂ ਜਿਹੜੀ ਆਪਣੀ ਖਜੂਰ ਹੈਗੀ ਹੈ ਤੇ ਉਹਨੂੰ ਵੀ ਹਲਕਾ ਜਿਹਾ ਉਹਦੇ ਵਿੱਚ ਗਰਮ ਕਰਾਂਗੇ। ਜਿਵੇਂ ਜਿਵੇਂ ਆਪਾਂ ਗਰਮ ਕਰਦੇ ਜਾਵਾਂਗੇ ਤਾਂ ਉਹ ਮੈਲਟ ਹੁੰਦੀ ਜਾਊਗੀ। ਥੋੜ੍ਹੀ ਜਿਹੀ ਮੈਲਟ ਹੋ ਜਾਏਗੀ ਤਾਂ ਉਹ ਇਕੱਠੀ ਹੋਣੀ ਸਟਾਰਟ ਹੋ ਜਾਏਗੀ। ਜਿਵੇਂ ਹੀ ਉਹ ਇਕੱਠੀ ਹੋ ਜਾਏਗੀ, ਫਿਰ ਆਪਾਂ ਨੂੰ ਜਿਹੜੇ ਲੱਡੂ ਹੈ ਉਹ ਬਣਾਉਣੇ ਬਹੁਤ ਹੀ ਆਸਾਨ ਹੋ ਜਾਣਗੇ। ਇਸ ਪ੍ਰੋਸੈਸ ਦੇ ਵਿੱਚ ਆਪਾਂ ਨੂੰ ਘੱਟੋ ਘੱਟ 4-5 ਮਿੰਟ ਲੱਗਦੇ ਆ। ਆਪਾਂ ਜ਼ਿਆਦਾ ਮੀਡੀਅਮ ਫਲੇਮ ਤੇ ਨਹੀਂ ਪਕਾਉਣਾ ਇਹਨੂੰ, ਲੋ ਫਲੇਮ ਤੇ ਹੀ ਆਪਾਂ ਇਹਨੂੰ ਖਜੂਰ ਨੂੰ ਹਲਕਾ ਹਲਕਾ ਜਿਹਾ ਇਸ ਤਰ੍ਹਾਂ ਦੇਖੋ ਜਿਵੇਂ ਮੈਂ ਕਰ ਰਹੀ ਹਾਂ, ਇਸ ਤਰ੍ਹਾਂ ਆਪਾਂ ਇਹਨੂੰ ਇਕੱਠੇ ਕਰਦੇ ਜਾਣਾ ਹੈ। ਜਿਵੇਂ ਹੀ ਸਾਰੀ ਖਜੂਰ ਚੰਗੀ ਤਰ੍ਹਾਂ ਐਂ ਦੇਖੋ ਮਿਕਸ ਹੋ ਜਾਊਗੀ, ਇਕੱਠੀ ਹੋ ਜਾਊਗੀ, ਫਿਰ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਇੱਕ ਲਾਸਟ ਚੀਜ਼ ਰਹਿ ਗਈ ਹੈ ਸੁੰਢ, ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਵਾਂਗੇ। ਇਹ ਜਿਹੜੇ ਆਪਾਂ ਇਹ ਲੱਡੂ ਬਣਾ ਰਹੇ ਹਾਂ, ਇਹ ਸਰਦੀ ਵਿੱਚ ਬਹੁਤ ਹੀ ਲਾਭਦਾਇਕ ਨੇ, ਤਾਕਤ ਵਧਾਉਣ ਵਾਲੇ ਹਨ ਤੇ ਸਰੀਰ ਨੂੰ ਗਰਮ ਰੱਖਣ ਵਾਲੇ ਲੱਡੂ ਹਨ ਇਹ, ਤੇ ਚਮੜੀ ਤੇ ਵਾਲਾਂ ਨੂੰ ਪੋਸ਼ਣ ਦੇਣ ਵਾਲੇ ਲੱਡੂ ਹਨ ਇਹ।
ਇਹ ਲੱਡੂ ਖਾਣ ਦੇ ਵਿੱਚ ਵੀ ਬਹੁਤ ਹੀ ਵਧੀਆ ਇਹਨਾਂ ਦਾ ਟੇਸਟ ਆਏਗਾ। ਤੁਸੀਂ ਇੱਕ ਵਾਰੀ ਇਹਨਾਂ ਨੂੰ ਬਣਾ ਕੇ ਜ਼ਰੂਰ ਟਰਾਈ ਕਰਨਾ। ਜਦੋਂ ਤੁਸੀਂ ਇਹਨੂੰ ਇੱਕ ਵਾਰ ਖਾਓਗੇ ਤਾਂ ਤੁਹਾਡਾ ਮਨ ਕਰੂਗਾ ਕਿ ਅਸੀਂ ਵਾਰੀ-ਵਾਰੀ ਬਣਾਈਏ। ਹੁਣ ਦੇਖੋ, ਮੈਂ ਅਲਸੀ ਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਿਆ ਹੈਗਾ। ਤੇ ਹੁਣ ਜਿਹੜੇ ਆਪਣੇ ਬਾਕੀ ਦੇ ਡਰਾਈ ਫਰੂਟ ਹਨ, ਗੂੰਦ ਹੈਗੀ ਹੈ, ਜਿਵੇਂ ਕਿ ਮਖਾਣੇ ਆ, ਇਹਨਾਂ ਸਾਰਿਆਂ ਨੂੰ ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਪਾਉਂਦੇ ਜਾਵਾਂਗੇ ਤੇ ਮਿਕਸ ਕਰਦੇ ਜਾਵਾਂਗੇ। ਚੰਗੀ ਤਰ੍ਹਾਂ ਪਹਿਲਾਂ ਆਪਾਂ ਇਹਨੂੰ ਲੋ ਫਲੇਮ ਤੇ ਇੱਥੇ ਹੀ ਆਪਾਂ ਮਿਕਸ ਕਰਨਾ। ਫਿਰ ਆਪਾਂ ਇਹਨੂੰ ਥੋੜਾ ਜਿਹਾ ਜਿਵੇਂ ਹੀ ਠੰਡਾ ਹੋਏਗਾ, ਉਸ ਤੋਂ ਬਾਅਦ ਫਿਰ ਆਪਾਂ ਇਹਦੇ ਲੱਡੂ ਬਣਾਵਾਂਗੇ। ਸ਼ਾਮ ਦੀ ਚਾਹ ਦੇ ਨਾਲ ਜੇ ਇੱਕ ਲੱਡੂ ਇਹ ਖਾਧਾ ਜਾਵੇ ਤਾਂ ਆਪਣਾ ਸਾਰਾ ਦਿਨ ਬਹੁਤ ਹੀ ਵਧੀਆ ਨਿਕਲਦਾ ਹੈ। ਦੇਖੋ, ਆਪਾਂ ਹੁਣ ਸਾਰੀਆਂ ਚੀਜ਼ਾਂ ਬਹੁਤ ਹੀ ਵਧੀਆ ਮਿਕਸ ਕਰੀ ਜਾ ਰਹੇ ਹਾਂ ਤੇ ਇਸੇ ਤਰ੍ਹਾਂ ਤੁਸੀਂ ਵੀ ਸਾਰੀਆਂ ਚੀਜ਼ਾਂ ਨੂੰ ਵਧੀਆ ਮਿਕਸ ਕਰ ਲੈਣਾ ਤੇ ਹਲਕਾ ਜਿਹਾ ਫਿਰ ਆਪਾਂ ਇਹਨਾਂ ਨੂੰ ਠੰਡੇ ਹੋਣ ਦੇਣਾ। ਸਾਰੀਆਂ ਚੀਜ਼ਾਂ ਆਪਣੀਆਂ ਬਹੁਤ ਹੀ ਵਧੀਆ ਦੇਖੋ ਮਿਕਸ ਹੋ ਚੁੱਕੀਆਂ ਹਨ ਤੇ ਦੇਖਣ ਵਿੱਚ ਵੀ ਬਹੁਤ ਵਧੀਆ ਲੱਗ ਰਹੀ ਹੈ। ਤੇ ਹੁਣ ਆਪਾਂ ਇਹਨਾਂ ਦੇ ਲੱਡੂ ਬਣਾਵਾਂਗੇ। ਲੋ ਜੀ, ਆਪਣੇ ਜਿਹੜੇ ਅਲਸੀ ਤੇ ਖਜੂਰ ਦੇ ਲੱਡੂ ਹੈ ਉਹ ਬਣ ਚੁੱਕੇ ਹਨ ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਇਹ ਲੱਡੂ। ਜੇ ਤੁਹਾਨੂੰ ਮੇਰੇ ਇਹ ਖਜੂਰ ਤੇ ਅਲਸੀ ਦੇ ਲੱਡੂ ਪਸੰਦ ਆਏ ਹੋਣ ਤਾਂ ਪਲੀਜ਼ ਲਾਈਕ ਜ਼ਰੂਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਲੱਡੂ ਕਿਸ ਤਰ੍ਹਾਂ ਦੇ ਲੱਗੇ ਹਨ। ਤੇ ਮੇਰੇ ਚੈਨਲ 'ਤੇ ਜਿਹੜੇ ਨਵੇਂ ਹਨ ਉਹ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਨੈਕਸਟ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਤੁਸੀਂ ਫੇਰ ਹੋਰ ਜੋ ਵੀ ਆਪਾਂ ਲੱਡੂ ਬਣਾਵਾਂਗੇ ਉਹਨਾਂ ਦਾ ਫਾਇਦਾ ਉਠਾ ਸਕੋ ਤੇ ਸਰਦੀ ਤੋਂ ਬਚੇ ਰਹੋ। ਜ਼ਰੂਰ ਜ਼ਰੂਰ ਇੱਕ ਵਾਰੀ ਤੁਸੀਂ ਇਹ ਲੱਡੂ ਬਣਾਉਣਾ। ਤੁਸੀਂ ਦੇਖਣਾ, ਇੱਕ ਵਾਰੀ ਜਦੋਂ ਤੁਸੀਂ ਇਹ ਲੱਡੂ ਬਣਾਓਗੇ ਤਾਂ ਤੁਹਾਡਾ ਮਨ ਕਰੇਗਾ ਕਿ ਬਾਰ-ਬਾਰ ਬਸ ਇਹੀ ਲੱਡੂ ਬਣਾਈਏ। ਇਹਨਾਂ ਦਾ ਸਵਾਦ ਬਹੁਤ ਹੀ ਵਧੀਆ ਤੇ ਕੁਦਰਤੀ ਹੈ ਕਿ ਬਿਲਕੁਲ ਨਾ ਤਾਂ ਕੋਈ ਚੀਨੀ ਨਾ ਗੁੜ। ਦੇਖੋ ਕਿੰਨਾ ਹੀ ਕੁਦਰਤੀ ਇਹਨਾਂ ਦਾ ਸਵਾਦ ਹੈਗਾ, ਖਜੂਰ ਦਾ ਸਵਾਦ ਤੇ ਨਾਲ ਅਲਸੀ, ਬਹੁਤ ਹੀ ਸਿਹਤਮੰਦ ਲੱਡੂ।